ਦੁਕਾਨਦਾਰ ਏਕਤਾ ਜਿੰਦਾਬਾਦ, ਦੁਕਾਨਦਾਰ ਏਕਤਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ।
ਹਾਂਜੀ ਬਾਈ ਜੀ, ਆਪਣੀ ਅੱਜ ਕਿਸ ਵਾਸਤੇ ਇਕੱਠੇ ਹੋਏ? ਕੱਲ ਵੀ ਤੁਸੀਂ ਜਿਵੇਂ ਦੇਖਿਆ ਮਾਲ ਘੇਰੇ ਸੀਗੇ, ਬੰਦ ਕਰਾਏ ਸੀਗੇ, ਅੱਜ ਕਿਸ ਕਿਸ ਵਾਸਤੇ ਇਕੱਠੇ ਹੋਏ ਤੁਸੀਂ ਅੱਜ?
ਸਰ, ਆਪਾਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੇ ਵੱਡੇ ਵੱਡੇ ਮਾਲ ਨੇ, ਇਹਨਾਂ ਨੂੰ ਵੀ ਬੰਦ ਕਰਤਾ ਜਾਵੇ। ਆਪਾਂ ਤਾਂ ਬੰਦ ਹੈ ਹੀ ਆ, ਤੇ ਇਹਨਾਂ ਨੂੰ ਵੀ ਬੰਦ ਕਰਤਾ ਜਾਵੇ ਤਾਂ ਕਿ ਪੂਰਾ ਲੋਕਡਾਊਨ, ਪੂਰਨ ਲੋਕਡਾਊਨ ਹੋਵੇ।
ਠੀਕ ਹੈ ਜੀ।
ਜੇ ਇਹਨਾਂ ਨੂੰ ਖੋਲਦੇ ਹੋ ਤਾਂ ਸਾਨੂੰ ਵੀ ਇਜਾਜ਼ਤ ਦਿਓ, ਤਾਂ ਕਿ ਛੋਟੇ ਦੁਕਾਨਦਾਰ ਨਾ ਭੁੱਖੇ ਮਰਨ। ਬੈਂਕਾਂ ਵਾਲੇ ਕਿਸ਼ਤਾਂ ਮੰਗ ਰਹੇ ਆ, ਉਹਨਾਂ ਨੂੰ ਤੁਸੀਂ ਰੋਕ ਨਹੀਂ ਰਹੇ, ਬਿਜਲੀ ਵਾਲਿਆਂ ਨੂੰ ਤੁਸੀਂ ਨਹੀਂ ਰੋਕ ਰਹੇ। ਸਾਨੂੰ ਪੰਜਾਬ ਸਰਕਾਰ ਕੀ ਦੇ ਰਹੀ ਹੈ, ਸਾਨੂੰ ਦੱਸ ਦਿਓ। ਅਸੀਂ ਜੇ ਚੌਵੀ ਘੰਟੇ, ਮਤਲਬ ਕੱਲ ਵੀ ਇਹ ਮਾਲ ਖੁੱਲੇ ਤਾਂ ਆਪਾਂ ਚਾਰਾਂ ਮਾਲਾਂ ਦੇ ਬਾਹਰ ਧਰਨਾ ਦਾਂਗੇ ਔਰ ਇਹਨਾਂ ਮਾਲਾਂ ਨੂੰ ਬੰਦ ਨਾ ਕੋਈ ਅੰਦਰ ਜਾਣ ਦਿਆਂਗੇ ਤੇ ਨਾ ਕੋਈ ਬਾਹਰ ਆਉਣ ਦਿਆਂਗੇ।
ਠੀਕ ਹੈ ਜੀ।
ਬਸ।
ਠੀਕ ਹੈ। ਸਤਨਾਮ ਜੀ, ਤੁਹਾਡਾ ਕਿਆ ਕਹਿਣਾ ਇਸ ਬਾਰੇ ਜੀ?
ਸਾਡਾ ਦੇਖੋ, ਸਾਰੀ ਅੱਜ ਭਬਾਤ ਰੋਡ ਮਾਰਕੀਟ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ। ਮੀਟਿੰਗ 'ਚ ਸਾਰਿਆਂ ਨੇ ਸਰਬਸੰਮਤੀ ਨਾਲ ਇਹੀ ਮਤਾ ਪਾਸ ਕੀਤਾ ਕਿ ਜਾਂ ਤਾਂ ਜਿਹੜੇ ਵੱਡੇ ਵੱਡੇ ਮਾਲਸ ਹੈ, ਵੱਡੇ ਵੱਡੇ ਕਾਰਪੋਰੇਟਸ ਹੈ, ਇਹਨਾਂ ਨੂੰ ਹੀ ਬੰਦ ਕੀਤਾ ਜਾਵੇ ਜਾਂ ਫਿਰ ਸਾਰੀ ਦੁਕਾਨਾਂ ਨੂੰ ਕਿਸੇ ਲਿਮਟਿਡ ਟਾਈਮ ਲਈ ਖੋਲ੍ਹਣ ਦੀ ਮਨਜ਼ੂਰੀ ਦਿੱਤੀ ਜਾਵੇ, ਜਿਵੇਂ ਕਿ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਨੂੰ ਇੱਕ ਵਜੇ ਤੱਕ, ਦੋ ਵਜੇ ਤੱਕ, ਜਾਂ ਦੁਪਹਿਰ ਤੋਂ ਕੋਈ ਟਾਈਮ ਫਿਕਸ ਕਰਕੇ ਹਰੇਕ ਦੁਕਾਨਦਾਰ ਭਰਾ ਨੂੰ ਮਤਲਬ ਚਾਹੇ ਚਾਰ ਘੰਟੇ, ਚਾਹੇ ਪੰਜ ਘੰਟੇ, ਚਾਹੇ ਛੇ ਘੰਟੇ ਦੁਕਾਨ ਖੋਲ੍ਹਣ ਦੀ ਮਨਜ਼ੂਰੀ ਦਿੱਤੀ ਜਾਵੇ।
ਜੇਕਰ ਸਰਕਾਰ ਇਹੋ ਜਿਹਾ ਨਹੀਂ ਕਰਦੀ ਤਾਂ ਅੱਗੇ ਤੁਹਾਡਾ ਕਿਆ ਪ੍ਰੋਟੈਸਟ?
ਜੇਕਰ ਸਰਕਾਰ ਇਹੋ ਜਿਹਾ ਨਹੀਂ ਕਰਦੀ ਤਾਂ ਆਪਣਾ ਜਿਹੜਾ ਅਸੀਂ ਸੰਘਰਸ਼ ਹੈ, ਇਹਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ, ਸੜਕਾਂ ਜਾਮ ਕਰਾਂਗੇ।
ਠੀਕ ਹੈ, ਸ਼ੁਕਰੀਆ ਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਦੁਕਾਨਦਾਰ ਏਕਤਾ ਜਿੰਦਾਬਾਦ, ਦੁਕਾਨਦਾਰ ਏਕਤਾ।